ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਲੋ ਜ਼ਰੂਰ ਕਰ ਦਿਓ ਜੀ। ਆਪਾਂ ਪਹਿਲਾਂ ਵੀ ਟੌਕਸੀ ਵੈਂਡਰ 'ਤੇ ਪਾਈ ਤੀ। ਕਈ ਲੋਕ ਹਰੇ ਚਾਰੇ ਨਾਲ ਟੌਕਸੀ ਵੈਂਡਰ ਪਾ ਨਹੀਂ ਰਹੇ ਹੈਗੇ। ਜਿਹੜਾ ਅਚਾਰ ਪਾ ਰਹੇ ਉਹਦਾ ਟੌਕਸਿਨ ਬਾਈਂਡਰ ਜ਼ਰੂਰ ਪਾਉਂਦੇ ਹੀ ਪਾਉਂਦੇ ਆ। ਉਹਨਾਂ ਆਪਣੀ ਫੀਡ ਵਿੱਚ ਵੀ ਹੁੰਦਾ ਉਹਨਾਂ ਦੀ 'ਚ। ਟੌਕਸਿਨ ਬਾਈਂਡਰ 20 ਤੋਂ 25 ਗ੍ਰਾਮ ਹਰੇਕ ਪਸ਼ੂ ਨੂੰ ਦਿਓ, ਚਾਹੇ ਦੁੱਧ ਦਿੰਦਾ ਚਾਹੇ ਨਹੀਂ ਦਿੰਦਾ, ਕਿਉਂਕਿ ਜ਼ਹਿਰੀਲੇ ਤੱਤ ਬਹੁਤ ਜਾ ਰਹੇ ਆ ਅੰਦਰ, ਜਿਹਦੇ ਨਾਲ ਪਸ਼ੂ ਦੇ ਥਣਾਂ 'ਚ ਪ੍ਰੋਬਲਮ ਆ ਰਹੀ ਆ, ਹੋਰ ਵੀ ਬਿਮਾਰੀਆਂ ਆ ਰਹੀਆਂ ਨੇ। ਆਹ ਤੁਸੀਂ ਧਿਆਨ ਕਰੋ, ਆਪਾਂ ਜਿਹੜੀ ਹਰੀ ਚਰੀ ਆਪਣੀ ਐਨ, ਜਿਹੜੇ ਥੱਲੇ ਸੁੱਕੇ ਪੱਤੇ ਆਪਾਂ ਉਹ ਛਿੱਲ ਦਿੰਦੇ ਹਾਂ। ਛਿੱਲਦੇ ਕਿਉਂ? ਆਹ ਦੇਖੋ, ਇਹਦੇ ਵਿੱਚ ਉੱਲੀ ਆ। ਤੁਹਾਨੂੰ ਧਿਆਨ ਦਿੱਤਾ ਹੋਊਗਾ ਇੱਕ ਪੱਤੇ 'ਤੇ ਕਿੰਨੀ ਉੱਲੀ ਆ। ਇਹ ਆਪਾਂ ਧਿਆਨ ਨਹੀਂ ਕਰਦੇ। ਜਦੋਂ ਚਰੀ ਵੱਢਣੀ ਆ, ਥੱਲੋਂ 4-5 ਉਂਗਲ ਛੱਡ ਕੇ ਵੱਢੋ ਹੁਣ, ਕਿਉਂਕਿ ਧੁੱਪ ਲੱਗ ਨਹੀਂ ਰਹੀ, ਟੌਕਸਿਨ ਜ਼ਿਆਦਾ ਬਣ ਰਹੇ ਆ। ਇਸ ਕਰਕੇ ਟੌਕਸਿਨ ਬਾਈਂਡਰ ਆਪਾਂ ਨੇ ਜ਼ਰੂਰ ਪਾਉਣਾ, ਕਿਉਂਕਿ ਨਾਲ ਦੀ ਨਾਲ ਜਿੰਨੇ ਜ਼ਹਿਰੀਲੇ ਤੱਤ, ਟੌਕਸਿਨ, ਉੱਲੀ ਅੰਦਰ ਜਾਵੇ, ਉਹ ਨਾਲ ਦੀ ਨਾਲ ਸੈੱਟ ਕਰੀ ਜਾਵੇ, ਉਹ ਖਤਮ ਕਰੀ ਜਾਵੇ ਉਹਨੂੰ। ਨਹੀਂ ਤੁਹਾਡੇ ਡੰਗਰਾਂ ਦੇ ਥਣਾਂ 'ਚ ਪ੍ਰੋਬਲਮ ਆਉਣੀ ਓ ਆਉਣੀ ਆ, ਚਾਹੇ ਤੁਸੀਂ ਅਚਾਰ ਪਾਉਂਦੇ, ਚਾਹੇ ਹਰਾ ਚਾਰਾ ਪਾਉਂਦੇ। ਹਰੇ ਚਾਰੇ ਨਾਲ ਕੁਛ ਪਰਸੈਂਟ ਘੱਟ ਆਉਂਦੇ, ਪਰ ਆਹ ਹੁਣ ਵਾਲੇ ਦਿਨਾਂ 'ਚ ਹਰੇ ਚਾਰੇ ਨਾਲ ਟੌਕਸੀ ਬਾਈਂਡਰ ਜ਼ਰੂਰੀ ਆ।